ਦੇਖੋ ਜੀ ਥੈਂਕ ਯੂ ਥੈਂਕ ਯੂ ਮੈਡਮ ਦੇਖੋ ਪੁਛਣ ਦਾ ਬਹੁਤ ਯਾਰੋ ਸ਼ੇਰਾ ਪ੍ਰਧਾਨ ਜੀ ਦੇ ਪੰਜ ਮੈਂਬਰ ਆਜ਼ਾਦ ਜਿਹੜੇ ਹੈਗਾ ਟਿਕਟ ਮਿਲੀ ਜਾਂ ਕੀ ਕਹਿੰਦਾ ਚਾਹੁੰਦੇ ਹੋ ਦੇਖੋ ਟਿਕਟ ਮਿਲੀ ਲਗੀ ਹੈ ਮੈਨੂੰ ਬੜੀ ਤਸੱਲੀ ਹੈ ਕਿ ਕਾਂਗਰਸ ਨੇ ਮੇਰੇ ਵਿੱਚ ਪ੍ਰੋਸਾ ਪ੍ਰਗਟਾਇਆ ਹੈਗਾ ਹੈ ਔਰ ਇੱਕ ਅਜਿਹੇ ਇਲੈਕਸ਼ਨ ਵਿੱਚ ਜਿਹੜਾ ਕਿ ਭਾਰਤ ਦੇ ਜਿਹੜਾ ਲੋਕਤੰਤਰ ਦਾ ਇਤਿਹਾਸ ਹੈਗਾ ਭਾਰਤੀ ਗਣਰਾਜ ਦਾ ਇੱਕ ਜਿਹੜਾ ਮਾਰਚ ਹੈਗਾ ਇੱਕ ਸਫਰ ਹੈਗਾ ਉਹਦੇ ਜਿਹੇ ਇੱਕ ਅਜਿਹੇ ਇਲੈਕਸ਼ਨ ਹੈਗਾ ਜਿੱਦੇ ਵਿੱਚ ਭਾਰਤ ਦਾ ਪਵਿੱਕਤਾ ਹੋਣਾ ਹੈਗਾ ਬੜੇ ਮਹੱਤਵਪੂਰਨ ਮੌਕੇ ਤੇ ਮੈਨੂੰ ਪਾਰਟੀ ਨਾਲ ਜੰਮਵਾਰੀ ਸੰਭੀ ਹੈਗੀ ਹੈ ਕਿ 29 ਵਿੱਚ ਭਾਰਤ ਜੇ 24 ਵਿੱਚ ਭਾਰਤ ਦਾ ਇੱਕ ਇੱਕ ਡੈਮੋਕਰੈtic ਰਿਪਬਲਿਕ ਸੈਕੂਲਰ ਰਹਿਣਾ ਕਿ ਨਹੀਂ ਰਹਿਣਾ ਹੈਗਾ ਔਰ ਔਰ ਭਾਰਤ ਦਾ ਇਹਦਾ ਸੰਵਿਧਾਨ ਦਾ ਚਰਿੱਤਰ ਹੈਗਾ ਉਹ ਕਿਤੇ ਬਦਲਿਆ ਤਾਂ ਨਹੀਂ ਜਾਣ ਵਾਲਾ ਕਿ ਭਾਰਤ ਇੱਕ ਪਾਰਟੀ ਡਿਕਟੇਟਰਸ਼ਵਲਤਾ ਨਹੀਂ ਜਾਣ ਵਾਲਾ ਹੈਗਾ ਸੋ ਐਡੇ ਵੱਡੇ ਕਸੂਤੇ ਤੇ ਔਖੇ ਤੇ ਚੁਣੌਤੀ ਭਰੇ ਸਮਿਆਂ 'ਚ ਜੋ ਮੈਨੂੰ ਕਾਂਗਰਸ ਨੇ ਆਪਣਾ ਉਮੀਦਵਾਰ ਬਣਾਇਆ ਹੈਗਾ ਮੇਰੇ ਵਾਸਤੇ ਮਾਨ ਵਾਲੀ ਗੱਲ ਹੈ ਤੇ ਮੈਨੂੰ ਇਤਿਹਾਸ ਦੀ ਜ਼ਿੰਮੇਵਾਰੀ ਸੌਂਪੀ ਹੈ ਔਰ ਮੈਂ ਆਪਣੀ ਜਾਨ ਲਾ ਕੇ ਤਨ ਮਨ ਤਨ ਲਾ ਕੇ ਇਹ ਇਹ ਸੀਟ ਜਿੱਤ ਕੇ ਮੈਂ ਕਾਂਗਰਸ ਦੀ ਝੋਲੀ ਪਾਉਂਗਾ ਔਰ ਦੇਸ਼ ਜੋ ਉਹ ਤਾਕਤਾਂ ਦੇ ਦੇਸ਼ ਨੂੰ ਬੰਡਣੋਂ ਫਿਰਦੀਆਂ ਲੁੱਟਣੋਂ ਫਿਰਦੀਆਂ ਲਟਵਾਣੋਂ ਦੇਸ਼ ਦਾ ਪਾਈਚਾਰਾ ਤੋੜਨ ਨੂੰ ਫਿਰਦੀਆਂ ਹੈਗੀਆਂ ਉਹਨਾਂ ਨੂੰ ਚੁਣੌਤੀ ਦੇ ਕੇ ਇਹ ਸੱਤਾ ਦੀ ਸੱਤਾ ਬਦਲੀ ਹੈਗੀ ਹੈ ਉਹ ਅਸੀਂ ਕਰਾਂਗੇ ਔਰ ਦੁਨੀਆ ਹਿੰਦੁਸਤਾਨ ਪਰ ਹਵਾ ਚੱਲ ਰਹੀ ਹੈ ਕਿ ਭਾਜਪਾ 200 ਥੱਲੇ ਆ ਰਹੀ ਹੈ ਔਰ ਜਿਹੜਾ ਇੰਡੀਆ ਆਲਾਈንስ ਔਰ ਦੇਲਪਤ ਦੇਰੂਦੀ ਉਹਦੀ ਜਿਹੜੀ ਜਿਹੜੀ ਤਰੱਕੀ ਹੈਗੀ ਹੈ ਉਹਦੀ ਜਿਹੜੀ ਮਕਬੂਲੀਅਤ ਹੈ ਉਹ ਵੱਧਦੀ ਪਈ ਹੈਗੀ ਡਾਕਟਰ ਸਾਹਿਬ ਇੱਕ ਪਾਸੇ ਤਾਂ ਪ੍ਰਵੀਤਪੁਰ ਹੈ ਕਿ ਦੂਜੇ ਪਾਸੇ ਜਿਹੜਾ ਹੈਗਾ ਵੱਡੇ ਅਕਾਲੀ ਦਲ ਦੇ ਨੇਤਾ ਨੇ ਤੇ ਤੀਜੇ ਪਾਸੇ ਬੀਜੇਪੀ ਦੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿਵੇਂ ਟੱਕਰ ਦੋਗੇ ਨਹੀਂ ਟੱਕਰ ਟੱਕਰ ਕੋਈ ਮੁਸ਼ਕਲ ਨਹੀਂ ਹੁੰਦੀ ਹੈ ਹਰ ਇੱਕ ਬ ਕਰਦਾਰ ਲੈ ਕੇ ਜਾਣਾ ਹੁੰਦਾ ਆਪਣਾ ਨਿੱਜੀ ਕਰਦਾਰ ਸਿਆਸੀ ਕਰਦਾਰ ਸਿਆਸੀ ਸਫਰ ਪਿਛੋਕੜ ਉਹ ਸਾਰਿਆਂ ਦੀ ਲੋਕੀ ਨਾਪ ਤੋਲ ਕੇ ਦੇਖਦੇ ਹੈਗੇ ਹਰ ਵਾਰ ਦੇਖਦੇ ਹੈਗੇ ਆ ਤੇ ਲੋਕਾਂ ਦੀਆਂ ਮਤਲਬ ਲੋਕੀ ਕੋਈ ਸੁੱਤੇ ਨਹੀਂ ਹੋਏ ਲੋਕੀ ਜਾਗਦੇ ਹੈਗੇ ਆ ਔਰ ਹੁਣ ਤਾਂ ਲੋਕ ਜਦੋਂ ਸੋਸ਼ਲ ਮੀਡੀਆ ਜਮਾਨਾ ਆਇਆ ਹੈਗਾ ਕਿਸੇ ਵੀ ਕਿਸੇ ਵੀ ਬੰਦੇ ਦਾ ਨਾ ਤਾਂ ਨਿੱਜੀ ਕਰਦਾਰ ਲੁਕਿਆ ਹੋਇਆ ਨਾ ਉਹਦਾ ਸਿਆਸੀ ਕਰਦਾਰ ਲੁਕਿਆ ਹੋਇਆ ਨਾ ਉਹਦਾ ਪਰਿਵਾਰਕ ਪਿਛੋਕੜ ਲੁਕਿਆ ਹੋਇਆ ਇਹ ਲੋਕਾਂ ਦੇ ਸਾਹਮਣੇ ਹੈਗਾ ਹਰ ਇੱਕ ਕੋਲ ਪਲੱਸ ਪੁਆਇੰਟ ਹੈ ਹਰ ਇੱਕ ਕੋਲ ਮਾਈਨਸ ਪੁਆਇੰਟ ਹੈ ਮੇਰੇ ਵੀ ਪਲੱਸ ਤੇ ਮਾਈਨਸ ਪੁਆਇੰਟ ਹੈ ਬਸ ਡਾਕ ਮਾਈਨਸ ਪੁਆਇੰਟ ਹੈ ਪੰਨੀਤ ਕੌਰ ਹੋਰਾਂ ਦੇ ਵੀ ਪਲੱਸ ਮਾਈਨਸ ਪੁਆਇੰਟ ਹੈ ਐਵੇਂ ਐਵੇਂ ਪਲੱਸ ਮਾਈਨਸ ਪੁਆਇੰਟ ਆਪਣੇ ਜਿਹੜੇ ਕਾ ਪਾ ਅਕਾਲੀ ਦਲ ਦੇ ਉਮੀਦਵਾਰ ਹੈ ਆਪਣਾ ਅਨਕੇ ਸ਼ਰਮਾ ਜੀ ਉਹਨਾਂ ਦੇ ਹੈਗੇ ਸੋ ਲੋਕਾਂ ਨੇ ਫੈਸਲਾ ਕਰਨਾ ਕਿ ਵੀ ਕਿਹੜਾ ਬੰਦਾ ਉਹਨਾਂ ਦੇ ਹਿੱਤਾਂ ਦੀ ਪਾਰਲੀਮੈਂਟ ਜਾ ਕੇ ਸਹੀ ਨੁਮਾਇੰਗੀ ਕਰ ਸਕਦਾ ਕਿਹੜਾ ਬੰਦਾ ਇਤਿਹਾਸ ਦੇ ਇਸ ਕਸੂਤੇ ਮੋੜ ਤੇ ਭਾਰਤੀ ਗਣਤੰਤਰ ਦੀ ਸੇਵਾ ਕਰ ਸਕਦਾ ਭਾਰਤੀ ਗਣਰਾਜ ਨੂੰ ਜੋ ਚੁਣੌਤੀਆਂ ਨੇ ਉਹਨਾਂ ਦਾ ਮੁਕਾਬਲਾ ਕਰ ਸਕਦਾ ਰਾਹੁਲ ਟੀਮ ਨਾਲ ਰਲ ਕੇ ਇਹ ਲੋਕਾਂ ਨੇ ਫੈਸਲਾ ਕਰਨਾ ਹੈਗਾ ਜਿਵੇਂ ਕੋਈ ਨਰਾਜ਼ ਚੱਲ ਰਹੀ ਸੀ ਉਹਨਾਂ ਨੂੰ ਮਨਾਣ ਜਾਊਂਗੇ ਬਿਲਕੁਲ لازਮੀ ਤੌਰ ਤੇ ਮੇਰੀ ਕੋਈ ਨਰਾਜ਼ਗੀ ਨਹੀਂ ਹੈਗੀ ਉਹਨਾਂ ਦੀ ਵੀ ਕੋਈ ਨਰਾਜ਼ਗੀ ਨਹੀਂ ਹੈਗੀ ਹਰ ਇੱਕ ਬੰਦੇ ਨੂੰ ਚੁਣੇ ਜਾਣ ਦਾ ਅਧਿਕਾਰ ਹੈ ਆਪਣੇ ਅਪਲਾਈ ਕਰਨ ਦਾ ਅਧਿਕਾਰ ਹੈ ਉਹਨਾਂ ਨੇ ਆਪਣੇ ਅਧਿਕਾਰ ਦੀ ਵਰਤੋਂ ਕੀਤੀ ਹੈਗੀ ਇਹ ਗੱਲ ਜੁਦੀ ਕੇ ਕਾਂਗਰਸ ਹਾਈ ਕਮਾਂਡ ਨੇ ਸਮੁੱਚੇ ਸਿਆਸੀ ਪ੍ਰਸੰਗ ਵਿੱਚ ਦੇਖਦੇ ਹੋਏ ਉਹਨਾਂ ਨੇ ਸੋਚਿਆ ਕਿ ਗਾਂਧੀ ਕਾ ਜਿਹਨ ਮੈਂਦਾ ਜਿਹੜਾ ਇੱਕ ਵਾਰ ਸਾਰੇ ਹਲਕੇ 'ਚ ਚੋਣ ਲੜ ਚੁੱਕਿਆ ਦੋ ਵਾਰ ਡਾਕਟਰ ਕਿਤੇ ਤੌਰ ਤੇ ਵੀ ਸਮਾਜਿਕ ਸੇਵਕ ਦੇ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਸੋ ਉਹਨਾਂ ਨੇ ਇਹ ਸਾਰੀਆਂ ਗੱਲਾਂ ਨੂੰ ਮਨਾਵ ਤੋਲ ਕੇ ਮੈਨੂੰ ਟਿਕਟ ਦਿੱਤੀ ਹੈ ਮੇਰਾ ਉਹਨਾਂ ਕੋਈ ਕੋਈ ਮਤ ਭੇਦ ਨਹੀਂ ਹੈਗਾ ਨਾ ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਕਦੀ ਅੱਜ ਤੱਕ ਕੋਈ ਸ਼ਬਦ ਬੋਲਿਆ ਤਾਂ ਉਹ ਨਹੀਂ ਮੇਰੇ ਸ਼ਾਨ ਦੇ ਖਿਲਾਫ ਬੋਲਿਆ ਇੱਕ ਸਿਆਸੀ ਤੌਰ ਤੇ ਸਿਆਸੀ ਕਾਖਿਆਾਂ ਮਾ ਪਾਲਣਾ ਕਿਸੇ ਵੀ ਸਿਆਸੀ ਬੰਦੇ ਵਾਸਤੇ ਗਲਤ ਨਹੀਂ ਹੈਗਾ ਉਹਨਾਂ ਨੇ ਜੋ ਕੀਤਾ ਹੈ ਬਿਲਕੁਲ ਠੀਕ ਕੀਤਾ ਆਪਣੀ ਆਪਣਾ ਕੋਈ ਹੱਕ ਜਤਾਇਆ ਹੈਗਾ ਤੇ ਹੁਣ ਮੈਨੂੰ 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 ਲੱਗਦਾ ਹੈਗਾ ਮੇਰਾ ਮੈਨੂੰ ਪੂਰਾ ਇਸ ਗੱਲ ਦਾ ਯਕੀਨ ਹੈਗਾ ਕਿ ਜਿੱਦੀ ਵੱਡੀ ਚੁਣੌਤੀ ਹੈ ਔਰ ਜਿਸ ਚ ਐਕਸ਼ਨ ਹੋ ਰਿਹਾ ਹੈਗਾ ਮੇਰਾ ਨਹੀਂ ਖਿਆਲ ਕੋਈ ਵੀ ਟਕਸਾਲੀ ਕਾਂਗਰਸੀ ਇਸ ਮੌਕੇ ਦੇ ਪਾਰਟੀ ਦੇ ਖਿਲਾਫ ਜਾਊਗਾ ਜਾਂ ਦੇਸ਼ ਨੂੰ ਚੇਰੀ ਚੁਣੌਤੀ ਹੈਗੀ ਉਹ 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 ਸਵੀਕਾਰ ਨਹੀਂ ਕਰੂਗਾ ਬੀਜੇਪੀ ਦਾ ਵਿਰੋਧ ਹੋ ਰਿਹਾ ਕਿਦਾਂ ਦੇਖਦੇ ਹੋ ਵਿਚਵੇ ਵਿਰੋਧ ਠੀਕ ਹੋ ਰਿਹਾ ਵਿਚਵੇ ਵਿਰੋਧ ਠੀਕ ਹੋ ਰਿਹਾ ਪਰ ਇੱਕ ਜਮਹੂਰੀ ਵਿਅਕਤੀ ਹੋਣ ਦੇ ਨਾਤੇ ਮੈਂ ਕਹਿ ਸਕਦਾ ਕਿ ਜਿਹੜਾ ਵਿਰੋਧ ਹੈਗਾ ਉਹਦੀ ਮਤਲਬ ਜਿਹੜੀ ਹਰ ਇੱਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ ਘਰਾਓ ਹੁਣ ਕਰ ਲੈਣਾ ਚਾਹੀਦਾ ਬਾਅਦ ਚ ਉਹਨਾਂ ਨੂੰ ਮੀਟਿੰਗ ਵੀ ਕਰਨ ਦੇਣੀ ਚਾਹੀਦੀ ਸਵਾਲ ਪੁੱਛੇ ਜਾਣੇ ਚਾਹੀਦੇ ਹੈਗੇ ਆ ਤੇ ਇਹ ਕਿਸਾਨਾਂ ਦਾ ਹੱਕ ਹੈਗਾ ਕਿਸਾਨਾਂ ਦਾ ਬਹੁਤ ਬੁਰੀ ਤਰ੍ਹਾਂ ਕੀਤੀ ਹੈ ਭਾਜਪਾ ਨੇ ਆ ਜਿਹੜਾ ਭਾਜਪਾ ਦੇ ਮਤਲਬ ਮੋਢਿਆਂ ਦੇ ਬੈਠ ਕੇ ਇਲੈਕਸ਼ਨ ਲੜ ਰਿਹਾ ਹੈਗਾ ਉਸ ਬੰਦੇ ਨੂੰ ਸਵਾਲ ਉਸ ਔਰਤ ਨੂੰ ਜਾਂ ਉਸ ਬੰਦੇ ਨੂੰ ਉਹਨੂੰ ਸਵਾਲ ਹੋਣੀ ਚਾਹੀਦੀ ਹੈ ਔਰ ਕਿਸਾਨ ਇਸ ਪੱਖੋਂ ਸਹੀ ਨਹੀਂ ਪਰ ਇੱਕ ਇੱਕ ਜਮਹੂਰੀ ਮਰਿਆਦਾ ਹੈਗੀ ਹੈ कि हर बंदे नु अपनी गल कहंदा हक चाहिदा हैगा ओ मर्यादा ਨਾ ਕਿਸਾਨਾ ਨੂੰ ਲੰਘਣੀ ਨਹੀਂ ਚਾਹੀਦੀ ਉਹਨਾਂ ਨੂੰ ਆਪਣੀ ਸਿਆਸੀ ਸਰਗਰਮੀ ਕਰਨ ਦਾ ਵੀ ਉਹਨਾਂ ਨੂੰ ਵੀ ਹੱਕ ਹੈਗਾ ਡਾਕਟਰ ਗਾਂਧੀ ਜਨਤਾ ਵੀ ਜਾਣਗੇ ਕਿਹੜੇ ਮੁੱਦਿਆਂ 'ਚ ਜਾਣਗੇ ਮੇਰੇ ਕੋਲ ਤਾਂ ਮੁੱਦੇ ਬਹੁਤ ਨੇ ਮੁੱਦੇ ਕਿਤਾ ਆਪਣੇ ਹਲਕੇ ਦੇ ਮੁੱਦੇ ਨਹੀਂ ਹੈਗਾ ਇੱਕ ਲਾਈਨ ਡਬਲ ਹੋ ਗਈ ਹੈ ਬਿਜਲੀਕਰਨ ਹੋ ਗਿਆ ਦੂਜੀ ਲਾਈਨ ਰਾਜਪੁਰਾ ਚੰਡੀਗੜ੍ਹ ਹੈਗੀ ਹੈ ਮੇਰਾ ਪ੍ਰੋਜੈਕਟ ਪਹਿਲਾਂ ਹੀ ਪਾਸ ਹੋ ਚੁੱਕਿਆ ਉਹ ਪੂਰਾ ਕਰਾਉਣਾ ਹੈਗਾ ਮੇਰੀ ਮੇਰਾ ਇੱਕ ਸੋਪਨ ਸੋਪਨ ਵਿੱਚ ਹੀ ਪ੍ਰੋਜੈਕਟ ਹੈਗਾ ਕਿ ਰਾਜਪੁਰਾ ਦੀ ਰਾਜਪੁਰਾ ਚੰਡੀਗੜ੍ਹ ਤੋਂ ਰੇਲਵੇ ਲਾਈਨ ਦਾ ਸਫ਼ਰ ਸ਼ੁਰੂ ਹੋਵੇ ਤਾਂ ਕਿ ਮਾਲਵੇ ਦੇ 5 ਜ਼ਿਲ੍ਹੇ 7 ਜ਼ਿਲ੍ਹੇ ਸਾਡੀ ਧਾਨੀ ਨਾਲ ਸਾਡੀ ਚੰਡੀਗੜ੍ਹ ਸਾਡੀ ਹਾਈ ਕੋਰਟ ਹੈ ਸਾਡੀ ਯੂਨੀਵਰਸਿਟੀ ਹੈ ਸਾਡੀ ਪੀਜੀਆਈ ਹੈ ਸਾਡਾ ਰابطਾ ਚੰਡੀਗੜ੍ਹ ਨਾਲ ਰੋਜ਼ ਹਜ਼ਾਰਾਂ ਲੋਕ ਜਾਂਦੇ ਨੇ ਉਹਨਾਂ ਵਾਸਤੇ ਇੱਕ ਸਸਤਾ ਆਰਾਮ ਦੇ ਸੇਫ ਅ ਮਤਲਬ ਇੱਕ ਸੁਰੱਖਿਤ ਤੇ ਤੇਜ਼ ਸਫਰ ਮਿਲੂਗਾ ਔਰ ਮੈਂ ਕੈਲਕੂਲ ਕਰਾਇਆ ਸੀਗਾ 120 ਰੁਪਏ ਕਰਾਇਆ ਬੰਦਾ ਚੰਡੀਗੜ੍ਹ ਬਠਿੰਡੇ ਦਾ ਜਦ ਕਿ ਟੋਲ ਪਲਾਜ਼ੀ ਪੰਜ ਨੇ ਇਸ ਰੂਟ ਤੇ ਉੱਤੇ ਸੋ ਮੇਰਾ ਸੁਪਨ ਮੇਹੀ ਪ੍ਰੋਜੈਕਟ ਹੈਗਾ ਫਿਰ ਕਗਰਦਾ ਪ੍ਰੋਜੈਕਟ ਹੈ ਮੇਰਾ ਉਹ ਮੈਂ ਪੱਕਾ ਕਰਦੀ ਜੋ ਹਰ ਸਾਲ ਤੋਂ ਵਹੀ ਕਰਦਾ ਉਹ ਮੈਂ ਉਹਦੇ ਵਾਸਤੇ ਕੰਮ ਕਰੂੰਗਾ ਹੈਗਾ ਬਾਕੀ ਜਿਹੜੇ ਜਿਓ ਜਿਓ ਹੋਰ ਜਿਹੜੇ ਕੰਮ ਹੈਗੇ ਆ ਮੇਰੇ ਸਾਹਮਣੇ ਆਣਗੇ ਮੈਂ ਉਹਨਾਂ ਨੂੰ ਲੈ ਕੇ ਕੱਪ ਕਰਦਾ ਰਹੂੰਗਾ ਠੀਕ ਹੈ